ਇਹ ਵੀਡੀਓ ਉਹਨਾਂ ਤੱਕ ਸ਼ੇਅਰ ਕਰ ਦਿਓ ਜਿਹੜੇ ਕਹਿੰਦੇ ਸੀ ਦਵਾਈਆਂ ਖਾ ਖਾ ਅੱਕ ਗਏ, ਸਾਡਾ ਮੋਟਾਪਾ ਨਹੀਂ ਘਟਿਆ ਜਾਂ ਭਾਰ ਨਹੀਂ ਘਟਿਆ, ਹਨਾ। ਤੇ ਇਹ ਵੀਡੀਓ ਦੇ ਵਿੱਚ ਤੁਸੀਂ ਭਾਰ ਘਟਾ ਸਕਦੇ ਹੋ, ਵਧਾ ਵੀ ਸਕਦੇ ਹੋ ਤੇ ਬੱਚਿਆਂ ਦੀ ਜਿਵੇਂ ਕਹਿੰਦੇ ਹਨਾ ਗਰੋਥ ਵੀ, ਜਿਵੇਂ ਬੱਚੇ ਗਰੋਥ ਨਹੀਂ ਕਰਦੇ, ਉਹਨਾਂ ਦੀ ਵੀਡੀਓ ਹੈ। ਤੇ ਸਾਡੇ ਨਾਲ ਭੈਣ ਹੋਰੇ ਖੜੇ ਨੇ, ਬਾਈ ਹੋਰੇ ਖੜੇ ਨੇ, ਇਹਨਾਂ ਨੇ ਭਾਰ ਘਟਾਇਆ ਵੀ ਹੈ ਤੇ ਬਾਈ ਨੇ ਵਧਾਇਆ ਤੇ ਭੈਣ ਹੋਰੇ ਨੇ ਭਾਰ ਘਟਾਇਆ, ਹਨਾ। ਪੁੱਛਦੇ ਕਿੰਨਾ ਘਟਾਇਆ, ਕਿਵੇਂ ਘਟਾਇਆ, ਕਿੰਨੇ ਟਾਈਮ 'ਚ ਘਟਾਇਆ। ਸਤਿ ਸ਼੍ਰੀ ਅਕਾਲ ਭੈਣ ਜੀ, ਤੁਸੀਂ ਕਿੰਨਾ ਭਾਰ ਘਟਾਇਆ ਜੀ, ਕਿੰਨੇ ਟਾਈਮ 'ਚ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਆਪਣਾ ਛੱਬੀ ਕਿਲੋ ਵਜ਼ਨ ਘਟਾਇਆ ਮੈਂ ਤਿੰਨ ਮਹੀਨਿਆਂ ਦੇ ਵਿੱਚ ਜੀ, ਅਤੇ ਮੇਰੀ ਫੈਮਿਲੀ ਦਾ ਸੌ ਪਲੱਸ ਰਿਜ਼ਲਟ ਆ ਜੀ, ਅਤੇ ਮੇਰੇ ਹਸਬੈਂਡ ਨੇ ਪਚਵੰਜਾ ਕਿਲੋ।
ਅੱਛਾ ਜੀ, ਅੱਛਾ ਜੀ, ਕੋਈ ਵੀਕਨੈਸ ਤਾਂ ਨਹੀਂ ਜੀ?
ਕੋਈ ਵੀਕਨੈਸ ਨਹੀਂ ਜੀ। ਜਿੱਦਾਂ ਹੁਣ ਆਪਾਂ ਲਾ ਲਓ ਕਿ ਵੀ ਕਈ ਲੋਕਾਂ ਨੂੰ ਵਹਿਮ ਹੁੰਦਾ ਕਿ ਵੀ ਇਹਦੇ ਵਿੱਚ ਕੋਈ ਮੈਡੀਸਨ ਆ, ਕੀ ਚੀਜ਼ ਆ, ਵੀ ਕੀ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ।
ਅੱਛਾ, ਅੱਛਾ ਜੀ, ਹੂੰ ਹੂੰ ਹੂੰ
ਕੋਈ ਸਾਈਡ ਇਫੈਕਟ ਨਹੀਂ। ਮੈਂ ਖੁਦ ਵੀਡੀਓ ਦੇ ਵਿੱਚ ਕਹਿ ਰਹੀ ਹਾਂ ਕਿ ਬੱਚਾ ਵੀ ਨਿਊਟ੍ਰੀਸ਼ਨ ਲੈ ਰਿਹਾ ਸਾਡਾ।
ਓਕੇ। ਅੱਛਾ ਜੀ, ਬੱਚੇ ਨੇ ਕਰਾਇਆ ਜੀ, ਹਾਂਜੀ।
ਹਾਂਜੀ ਹਾਂਜੀ, ਇਹ ਕਿਡਸ ਗਰੋ ਲੈ ਰਿਹਾ ਅਤੇ ਜਿੱਦਾਂ ਹੁਣ ਕਿ ਇਹਦੀ ਹਾਈਟ ਦੇ ਬੱਚੇ ਨੇ, ਉਹ ਸਾਰੇ ਇਹਦੇ ਇੱਥੇ ਤੱਕ ਆਉਂਦੇ ਨੇ ਕਿ ਬਾਕੀ ਸਾਨੂੰ ਸਾਰੇ ਪੁੱਛਦੇ ਨੇ ਕਿ ਇਹਦੇ ਵਿੱਚ ਇੰਨੀ ਐਨਰਜੀ ਕਿਉਂ ਆ, ਕੀ ਦਿੰਦੇ ਹੋ ਤੁਸੀਂ?
ਅੱਛਾ ਜੀ, ਹੂੰ ਹੂੰ ਓਕੇ ਜੀ, ਹਾਂ, ਅੱਛਾ, ਓਕੇ।
ਸਿਰਫ ਇੱਕ ਨਿਊਟ੍ਰੀਸ਼ਨ ਜੀ।
ਨਿਊਟ੍ਰੀਸ਼ਨ ਐਨਰਜੀ ਵੀ ਆਉਂਦੀ ਹੈ ਨਾ, ਭਾਰ ਘਟਦਾ ਏ ਤੇ ਵਧਾ ਵੀ ਸਕਦੇ ਹਾਂ ਜੀ ਆਪਾਂ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਐਨਰਜੀ ਹੈ ਜੀ। ਹਾਂਜੀ, weight gain ਵੀ ਕਰ ਸਕਦੇ ਹਾਂ ਬੱਚਿਆਂ ਦਾ, ਜਿਨ੍ਹਾਂ ਦਾ weight ਘੱਟ ਆ, ਇਮਿਊਨਿਟੀ ਵੀਕ ਆ, ਤਾਂ ਇਮਿਊਨਿਟੀ ਸਟਰੋਂਗ ਹੋ ਜਾਂਦੀ ਹੈ।
ਹੂੰ ਹੂੰ
ਜਿੱਦਾਂ ਥੋੜ੍ਹੇ ਬੱਚੇ ਵੀਕਨੈਸ ਦੇ ਵਿੱਚ ਹੁੰਦੇ ਨੇ, ਕਈ ਕਹਿੰਦੇ ਨੇ ਵੀ ਨਹੀਂ ਤੁਰਦੇ, ਸਾਡੇ ਕੋਲ ਉਹ ਬੱਚਿਆਂ ਦਾ ਰਿਜ਼ਲਟ ਵੀ ਹੈਗਾ ਜੀ।
ਹਾਂਜੀ, ਠੀਕ ਆ ਜੀ। ਤੇ ਸਤਿ ਸ਼੍ਰੀ ਅਕਾਲ ਭੈਣ ਜੀ, ਤੁਸੀਂ ਕਿੰਨਾ ਘਟਾਇਆ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਤਾਂ ਵੀਰ ਜੀ ਪੁੱਛੋ ਹੀ ਨਾ ਕਿ ਮੇਰੇ
ਅੱਛਾ ਜੀ, ਉਹ ਸਾਹਮਣੇ ਫੋਟੋ ਬਈ ਦੇਖੋ, ਪਰ ਕਹਿੰਦੇ ਤੁਹਾਨੂੰ ਐਂ ਲੱਗਦਾ ਹੀ ਨਹੀਂਗਾ ਵੀ ਤੁਹਾਨੂੰ ਦੇਖਣ ਦੀ ਨਹੀਂ ਫੋਟੋ ਲੱਗਣੀ।
ਕਿਉਂਕਿ ਜਿਹੜੇ ਰਿਕਾਰਡਿੰਗ ਮੇਰਾ weight ਸੀਗਾ, ਉਹਦੇ ਰਿਕਾਰਡਿੰਗ ਮੇਰੀ ਓਵਰ ਫੈਟ ਬਾਹਲੀ ਜ਼ਿਆਦਾ ਸੀਗੀ।
ਹਾਂਜੀ,
ਦੇਖਣ ਨੂੰ ਐਂ ਲੱਗਦਾ ਸੀਗਾ ਕਿ ਨੱਬੇ ਪਚਾਨਵੇਂ ਕਿਲੋ ਦੀ ਹੋਣੀ।
ਅੱਛਾ ਜੀ, ਐਂ ਚਲੋ ਜਿਵੇਂ ਬੁੜੇ ਜਿਹੇ ਹੋ ਜਾਂਦੇ ਨਾ ਜੀ, ਤੇ ਅੱਜ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਆ।
ਹਾਂਜੀ।
ਤੇ ਕਿੰਨਾ ਘਟਾਇਆ ਸੀ ਭਾਰ?
ਹਾਂ, ਮੈਂ ਜੀ ਆਪਣਾ twenty two plus weight loss ਕੀਤਾ।
ਬਾਈ ਕਿਲੋ।
ਹਾਂਜੀ, ਮੈਂ ਜੀ ਪੌਣੇ ਕੁ ਤਿੰਨ ਮਹੀਨਿਆਂ ਦੇ ਵਿੱਚ ਘਟਾਇਆ।
ਕਿੰਨੇ ਟਾਈਮ 'ਚ ਜੀ? ਅੱਛਾ, ਕੋਈ ਵੀਕਨੈਸ ਨਹੀਂ ਆਈ, ਮਤਲਬ ਪੂਰੀ ਐਨਰਜੀ ਆ ਗਈ ਹੁੰਦਾ ਨਾ, ਚਾਅ ਜਿਹਾ ਚੜ੍ਹਨ ਲੱਗ ਗਿਆ ਆਪਣੇ ਆਪ ਨੂੰ ਦੇਖ ਕੇ ਨਾ ਸ਼ੀਸ਼ੇ ਮੂਹਰੇ ਖੜ ਕੇ।
ਕੋਈ ਵੀ ਨਹੀਂ ਜੀ। ਬਹੁਤ ਜ਼ਿਆਦਾ ਜੀ। ਹਾਂਜੀ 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 ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੰਨਾ ਵਧਾਇਆ ਜੀ?
ਮੈਂ ਜੀ ਵੀਹ ਕਿੱਲੋ ਘਟਾਇਆ ਵਾ ਤਿੰਨ, ਹਾਂਜੀ, ਤਿੰਨ ਮਹੀਨਿਆਂ ਦੇ ਵਿੱਚ, ਹਾਂਜੀ।
ਘਟਾਇਆ ਹੈਗਾ, ਠੀਕ ਹੈ ਜੀ, ਤਿੰਨ ਮਹੀਨਿਆਂ 'ਚ ਪੂਰੇ ਐਕਟਿਵ ਹੋ ਜੀ, ਕੋਈ ਦਿੱਕਤ ਤਾਂ ਨਹੀਂ?
ਹਾਂਜੀ। ਨਹੀਂ ਜੀ, ਕੋਈ ਨਹੀਂ।
ਠੀਕ ਹੈ। ਅੱਛਾ, ਬਾਈ ਹੋਰੀ ਖੜੇ ਨੇ, ਬਾਈ ਹੋਰਾਂ ਨੇ ਵਧਾਇਆ ਹਨਾ, ਕਿੰਨਾ ਵਧਾਇਆ ਵੈਸੇ?
ਹਾਂਜੀ, ਸੱਤ ਕਿੱਲੋ ਵਧਾਇਆ ਵੀਰੇ ਇੱਕ ਮਹੀਨੇ 'ਚ।
ਸੱਤ ਕਿਲੋ। ਕਿੰਨੇ ਟਾਈਮ 'ਚ?
ਹਾਂਜੀ ਹਾਂਜੀ, ਇੱਕ ਮਹੀਨੇ 'ਚ ਵੀਰੇ।
ਓਕੇ।
ਹਾਂਜੀ ਹਾਂਜੀ।
ਤੇ ਤੁਸੀਂ ਕਿੰਨਾ ਘਟਾਇਆ ਬਾਈ?
ਸੋਲਾਂ ਕਿਲੋ ਵੀਰੇ ਦੋ ਮਹੀਨਿਆਂ 'ਚ।
ਤੁਹਾਡਾ ਤੁਹਾਡਾ ਰੰਗ ਵੀ ਮੈਂ ਦੇਖਿਆ ਜੀ ਬਾਈ ਕਾਲਾ ਸੀਗਾ ਨਾ, ਹਾਂ ਸਾਫ਼ ਹੋ ਗਿਆ, ਇਹਦੇ ਕਾਰਨ ਕੀ ਹੈ ਬਾਈ?
ਸਾਫ ਸਾਫ ਹੋ ਗਿਆ। ਬਸ ਨਿਊਟ੍ਰੀਸ਼ਨ ਲਿਆ ਵੀਰੇ, ਨਿਊਟ੍ਰੀਸ਼ਨ ਤੇ ਘਰ ਦੀ ਡਾਈਟ ਖਾਧੀ ਆ ਬਸ।
ਅੱਛਾ, ਜਿਵੇਂ ਕਹਿ ਦਿੰਦੇ ਆ ਵੀ ਨਿਊਟ੍ਰੀਸ਼ਨ ਲੈਣ ਨਾਲ, ਸੌਰੀ, ਕਈ ਵਾਰੀ ਕਹਿੰਦੇ ਆਪਾਂ ਮੋਟਾਪਾ ਘਟਾ ਝੁਰੜੀਆਂ ਵਗੈਰਾ ਪੈ ਜਾਂਦੀਆਂ ਹਨਾ, ਪਰ ਤੁਹਾਡੇ ਤਾਂ ਬਈ ਬਿਲਕੁਲ ਐਂ ਲੱਗਣ ਲੱਗੇ, ਛੋਟੇ ਲੱਗਣ ਲੱਗ ਗਏ ਅੱਗੇ ਨੂੰ।
ਕੁਛ ਨਹੀਂ ਪੈਂਦਾ ਵੀਰੇ। ਬਿਲਕੁਲ ਬਿਲਕੁਲ।
ਅੱਛਾ
ਹੁਣ ਤਾਂ ਜਾਣੀ ਕਹਿੰਦੇ ਨੇ, ਮੈਂ ਇਹਨਾਂ ਨੇ ਮੈਡਮ ਨੇ ਕਿਹਾ ਸੀ, ਕਹਿੰਦੇ ਰਿਸ਼ਤਾ ਕਰਾਵਾਂ, ਮੇਰਾ ਬੇਟਾ ਵਾ ਦਸ ਸਾਲ ਦਾ।
ਅੱਛਾ, ਮਤਲਬ ਜਿਹਨੇ ਰਿਸ਼ਤਾ ਲੈਣਾ ਨਿਊਟ੍ਰੀਸ਼ਨ ਉਹ ਲੈਣਾ ਚਾਹੀਦਾ ਹੈ।
ਫਿਰ ਮੇਰੀ ਵਾਈਫ ਦੇ ਕੋਲ ਹੀ ਕਹਿੰਦੇ, ਤਾਂ ਹੀ ਕਹਿੰਦਾ, ਮੈਨੂੰ ਕਹਿੰਦੇ ਰਿਸ਼ਤਾ ਕਰਾਵਾਂ ਤਾਂ ਬਸ ਹੈ।
ਤੇ ਪ੍ਰੋਸੈਸ ਕੀ ਹੈ ਬਈ ਇਹਦਾ?
ਪ੍ਰੋਸੈਸ ਵੀਰੇ ਨਿਊਟ੍ਰੀਸ਼ਨ ਹੁੰਦਾ ਚਾਲੀ ਪਰਸੈਂਟ, ਸੱਠ ਪਰਸੈਂਟ ਤੁਹਾਡੀ ਹੋਮਮੇਡ ਡਾਈਟ ਹੁੰਦੀ ਆ, ਬਾਕੀ ਤੁਹਾਨੂੰ ਅਸੀਂ ਡੇਲੀ ਫੋਨ ਤੇ ਗਾਈਡ ਕਰਦੇ।
ਹੂੰ ਕੋਈ ਦਵਾਈ ਦਵਾਈ ਤਾਂ ਨਹੀਂ ਲੈਣੀ?
ਦਵਾਈ ਕੁਛ ਨਹੀਂ ਲੈਣਾ ਹੈ।
ਦਵਾਈਆਂ ਛਡਾ ਦੋਗੇ?
ਬਿਲਕੁਲ।
ਓਕੇ।
ਬਾਕੀ ਦਾਅਵਾ ਨਹੀਂ ਕਰਦੇ ਹੈਗੇ, ਬਾਕੀ ਪ੍ਰਮਾਤਮਾ ਦੇ ਹੱਥ ਆ ਜੋ ਵੀ ਸੁੱਟਣਾ ਵਾ, ਜਾਣੀ ਸਾਰਾ ਕੁਝ ਕਲੀਅਰ ਹੋ ਜਾਂਦਾ।
ਹੂੰ ਓਕੇ। ਤੇ ਬਈ ਇਹ ਮੰਗਾਉਣ ਦਾ ਪ੍ਰੋਸੈਸ ਕੀ ਹੈ?
ਮੰਗਵਾਓ ਤੁਸੀਂ ਜੀ, ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਆ, ਠੀਕ ਹੈ।
ਹੂੰ
ਬਾਹਰ ਅਦਰ ਕੰਟਰੀ 'ਚ ਮੰਗਵਾਉਣਾ ਵਾ, ਜਿਵੇਂ ਤੁਸੀਂ ਕੈਨੇਡਾ ਅਮਰੀਕਾ ਦੇ ਵਿੱਚ ਮੰਗਵਾਉਣਾ, ਉਹਦੇ ਕੋਰੀਅਰ ਚਾਰਜਸ ਅਲੱਗ ਹੁੰਦੇ।
ਕਿੰਨੇ ਸਾਲ ਤੋਂ ਲੈ ਕੇ ਕਿੰਨੇ ਸਾਲ ਤੱਕ ਲੈ ਸਕਦੇ?
ਦੋ ਸਾਲ ਤੋਂ ਲੈ ਕੇ ਸੌ ਸਾਲ ਤੱਕ।
ਲੈ ਸਕਦੇ ਆ, ਕੋਈ ਦਿੱਕਤ ਨਹੀਂ।
ਬਿਲਕੁਲ ਬਿਲਕੁਲ, ਕੋਈ ਦਿੱਕਤ ਨਹੀਂ।